ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਤਲਵੰਡੀ ਸਾਬੋ, ਦਮਦਮਾ ਸਾਹਿਬ। ਅੰਕਲ ਸਤਪਾਲ ਦੇ ਘਰੋਂ ਦੋਸਤੋ ਵੀਡੀਓ ਆ, ਬਿਲਕੁਲ ਇੱਕ ਘਰੇਲੂ ਘਰ ਚੋਂ ਵੀਰੇ, ਕੋਈ ਵਪਾਰ ਦਾ ਕੰਮ ਨਹੀਂ। ਦੂਸਰਾ ਸੂਆ ਸੂਣ ਵਾਲੀ ਦੋਸਤੋ ਆਹ ਬੈੜ ਸੇਲ ਕਰਨੀ ਆ। ਸੋ ਪਹਿਲੇ ਸੂਏ ਦਾ ਕਿੰਨਾ ਕੁ ਰਿਕਾਰਡ ਰਿਹਾ ਤੇ ਜਮਾ ਇੱਕ ਟੌਪ ਦੋਸਤੋ ਨਗੀਨਾ ਕਹਿ ਦਈਏ, ਉਹ ਤੁਹਾਨੂੰ ਅੱਜ ਦਿਖਾਵਾਂਗੇ। ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ, ਕੀ ਇਹਦਾ ਭਾਅ ਰਹੂਗਾ ਤੇ ਕੀ ਇਹਦਾ ਦੁੱਧ ਰਿਹਾ ਬਾਈ ਜੀ, ਬਾਕੀ ਕਿਹੜੇ ਸੀਮਨ ਤੋਂ ਗੱਭਣ। ਜਮਾ ਇੱਕ ਘਰੇਲੂ ਕੰਮ ਆ। ਆਹ ਤੁਸੀਂ ਦੂਸਰੇ ਜਾਨਵਰ ਦੇਖ ਲਓ। ਆਜੋ ਆਪਾਂ ਬਾਈ ਹੋਰਿਆਂ ਨਾਲ ਗੱਲਬਾਤ ਕਰਦੇ ਆਂ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਅਠਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਪਿੰਡ ਆ ਗਿਆ ਜੀ ਆਪਣਾ ਬੁਰਜ ਸੇਮਾ।
ਬੁਰਜ ਸੇਮਾ ਜੀ, ਹਾਂ।
ਆਸੇ-ਪਾਸੇ ਕਿਹੜੇ ਪਿੰਡ ਆ?
ਜੋਧਪੁਰ ਤੇ ਨੱਤ ਮਗੇਰ।
ਜੋਧਪੁਰ ਨੱਤ ਬਗੇਰ, ਤੇ ਜਿਹੜਾ ਘਰ ਆਪਣਾ ਇਹ ਜੋਧਪੁਰ ਵਾਲੀ ਸੜਕ ਤੇ ਹੀ ਆ?
ਜੋਧਪੁਰ ਤੇ ਬੁਰਜ ਸੇਮੇ ਦੇ ਵਿਚਾਲੇ ਹੈ ਜੀ।
ਜੋਧਪੁਰ ਬੁਰਜ ਸੇਮੇ ਦੇ ਵਿਚਾਲੇ।
ਹਾਂਜੀ।
ਠੀਕ ਆ ਅੰਕਲ ਜੀ, ਇਹ ਕਿੰਨਵਾਂ ਸੂਆ ਸੂੰਦੀ ਆ?
ਤੇ ਦੂਜੇ ਸੂਏ ਸੂਗੀ ਜੀ।
ਦੂਜਾ ਸੂਆ ਸੂਗੀ। ਕਿੰਨੇ ਦਿਨ ਰਹਿ ਗਏ ਜੀ ਅੱਜ ਸੂਣ ਦੇ?
ਹਾਂਜੀ। ਇਹ ਪੱਚੀ ਤਰੀਕ ਨੂੰ ਦਿਨ ਪੂਰੇ ਹੋਣਗੇ ਜੀ ਇਹਦੇ।
ਪੱਚੀ ਤਰੀਕ ਨੂੰ।
ਹਾਂਜੀ।
ਅੱਜ ਦੋਸਤੋ ਅਠਾਰਾਂ ਦੀ ਵੀਡੀਓ ਆ, ਤਕਰੀਬਨ ਹਫਤੇ ਦੀ ਹਜੇ ਕੱਚੀ ਪਈ ਆ।
ਹਾਂਜੀ ਹਾਂਜੀ।
ਠੀਕ ਆ, ਤੇ ਗੱਭਣ ਕਿਹੜੇ ਤੋਂ ਆ ਜੀ ਇਹ?
ਗੱਭਣ ਇਹ ਸੈਵਨ ਸਟਾਰ ਤੋਂ ਜੀ।
ਸੈਵਨ ਸਟਾਰ ਤੋਂ ਗੱਭਣ ਆ, ਸੈਕਸਡ ਕਿ ਨਾਨ ਸੈਕਸਡ?
ਨਾਨ ਸੈਕਸਡ।
ਨਾਨ ਸੈਕਸਡ ਸੀਮਨ ਤੋਂ ਦੋਸਤੋ ਇਹ ਗੱਭਣ ਆ। ਬਾਕੀ ਕੱਦ ਵਜਨ ਵਜੂਦ ਦੀ ਬਹੁਤ ਜ਼ਿਆਦਾ ਵੱਡੀ ਆ ਗਈ ਜਮਾ ਜਿਹੜੀ ਆਪਾਂ ਕਹਿੰਦੇ ਆਪ ਬਰੂਟ ਦੀ ਆ?
ਆਪ ਇਹ ਬਰੂਡ ਦੀ ਹੈ। ਹਾਂਜੀ ਹਾਂ।
ਬਰੂਟ ਦੀ ਦੋਸਤੋ ਇਹ ਆਪ ਆ, ਗੱਭਣ ਸੈਵਨ ਸਟਾਰ ਹਨਾ?
ਹਾਂਜੀ ਹਾਂਜੀ।
ਠੀਕ ਆ ਜੀ, ਬਾਕੀ ਖੋਲ ਕੇ ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਦੂੰ। ਪਹਿਲੇ ਸੂਏ ਦਾ ਜੀ ਕੀ ਹਿਸਾਬ ਕਿਤਾਬ ਰਿਹਾ ਦੁੱਧ ਦਾ?
ਦੁੱਧ ਤੀਹ ਲੀਟਰ ਜੀ।
ਜਮਾ ਚੋਇਆ ਆਪਾਂ?
ਚੋਇਆ ਜੀ।
ਮਸ਼ੀਨੀ ਚਵਾਈ ਕਰਦੇ ਹੋ ਕਿ ਹੱਥੀ?
ਨਹੀਂ, ਹੱਥੀਂ ਕਰਦੇ ਆ ਜੀ।
ਹੱਥੀ ਚਵਾਈ ਕਰਦੇ ਆ ਦੋਸਤੋ।
ਹਾਂਜੀ।
ਪਹਿਲੇ ਸੂਏ ਦਾ ਤੀਹ ਕਿਲੋ ਦੁੱਧ ਦੋਸਤੋ ਬਹੁਤ ਜ਼ਿਆਦਾ ਹੁੰਦਾ ਤੇ ਕੱਦ ਵਿੱਡ ਦੀ ਬਹੁਤ ਜ਼ਿਆਦਾ ਵੱਡੀ ਆ। ਬਾਕੀ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਨੰਬਰ ਆ ਜਿਹੜਾ ਮਾਲਕਾਂ ਦਾ ਵੀਡੀਓ ਦੇ ਹੇਠਾਂ ਵੀਰੇ ਚੱਲੀ ਜਾਂਦਾ। ਖੋਲੋ ਅੰਕਲ ਇਹਨੂੰ, ਆਪਾਂ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ, ਕੋਲੇ ਆਇਓ ਦੋਸਤੋ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲਿਓ। ਬਹੁਤ ਜ਼ਿਆਦਾ ਵੱਡੇ ਕੱਦ ਦੀ ਆ ਤੇ ਜਮਾ ਇੱਕ ਡਾਇਮੰਡ ਪੀਸ ਨਗੀਨਾ ਕਹਿ ਦਈਏ ਉਹ ਚੀਜ਼ ਆ। ਉਧਰ ਨੂੰ ਮੋੜ ਲਓ ਜੀ ਪਰੇ ਨੂੰ, ਐ ਨੂੰ ਲੈ ਚਲੋ। ਆਹ ਦੇਖੋ ਦੋਸਤੋ, ਕਿੰਨਾ ਕੁ ਦੁੱਧ ਪਾ ਦੂ ਬਾਬਾ ਫਿਰ ਇਹ ਐਤਕੀ?
ਦੇਖੋ ਜੀ, ਇਹ ਤਾਂ ਸੇਵਾ ਤੇ ਡਿਪੈਂਡ ਹੈ।
ਨਹੀਂ, ਕੋਈ ਅੰਦਾਜ਼ਾ ਹੁੰਦਾ ਹੀ ਆ ਵੀ ਯਾਰ ਆਪਾਂ ਪਸ਼ੂ ਰੱਖਦੇ ਆ ਵੀ ਇੰਨਾ ਪਾ ਦੂ।
ਦੇਊਗੀ ਚਾਲੀ ਲੀਟਰ ਘੱਟੋ ਘੱਟ।
ਹੈਂ?
ਘੱਟੋ ਘੱਟ ਚਾਲੀ ਲੀਟਰ ਦੁੱਧ ਤਾਂ ਦੇਊਗੀ।
ਹਾਂ, ਚਾਲੀ ਕਿਲੋ ਦੁੱਧ ਕਹਿੰਦੇ ਆ ਘੱਟੋ ਘੱਟ ਮਾਲਕ। ਜਿਹੜੇ ਹਿਸਾਬ ਨਾਲ ਪਲੀ ਆ, ਸਰੀਰ ਆ ਤੇ ਢਾਂਚਾ ਦੇਖੋ ਦੋਸਤੋ, ਬਹੁਤ ਸੋਹਣਾ ਸਾਫ ਥਣ ਲੇਵੇ ਦੀ ਆ। ਲੈ ਚਲੋ ਜੀ ਅੰਦਰ ਹੀ। ਹੂੰ ਭਾਅ ਜਿਹੜਾ ਉਹ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ।
ਆ
ਬਾਕੀ ਦੋਸਤੋ ਚੈੱਕ ਕਰੋ ਕੁਆਲਿਟੀ, ਕਰਮਾਂ ਵਾਲੀ ਸਕਰੀਨ 'ਚ ਪੂਰੀ ਫਿੱਟ ਨਹੀਂ ਬੈਠਦੀ ਜੇ ਆਪਾਂ ਨੇੜਿਓਂ ਬਣਾਈਏ। ਹੂੰ ਆਹ ਦੇਖੋ ਦੋਸਤੋ, ਹੂੰ ਜਮਾ ਚਬਾਈ ਵਾਲੇ ਸੋਹਣੇ ਥਣ ਤੇ ਇੱਕ ਨਗੀਨਾ ਹੀ ਆ ਵੀਰੇ।
ਵੱਡੇ ਵੱਡੇ ਫਾਰਮਾਂ 'ਚ, ਮੇਲਿਆਂ 'ਚ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਆਮ ਫਾਰਮਰ ਦੇ ਘਰੇ ਆ। ਹੂੰ ਅੰਕਲ ਜੀ, ਫਿਰ ਕੀ ਭਾਅ ਰਹੂਗਾ ਜੀ ਇਹਦਾ?
ਭਾਅ ਇਹਦਾ ਜੀ ਦੋ ਲੱਖ ਅੱਸੀ ਹਜ਼ਾਰ ਰੁਪਇਆ।
ਦੋ ਲੱਖ ਤੇ ਅੱਸੀ ਹਜ਼ਾਰ।
ਹਾਂਜੀ।
ਠੀਕ ਹੈ, ਦੋ ਲੱਖ ਤੇ ਅੱਸੀ ਹਜ਼ਾਰ ਦੋਸਤੋ ਡਿਮਾਂਡ ਆ। ਸੋ ਜਿਹੜੇ ਵੀ ਭਰਾ ਨੂੰ ਫਿੱਟ ਆਊ, ਕਰ ਲਿਓ ਵੀਰ ਨਾਲ ਸੰਪਰਕ, ਨੰਬਰ ਹੇਠਾਂ ਚੱਲੀ ਜਾਂਦਾ ਜੀ। ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਦੋਸਤੋ ਦਮਦਮਾ ਸਾਹਿਬ, ਤਲਵੰਡੀ ਸਾਬੋ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ।